ਹੋਰ ਕੰਮ ਤਾਂ ਨਾ ਕਰ ਲਿਆ ਸਾਰਾ?
ਹਾਂ, ਕਰ ਲਿਆ ਬੀਬੀ, ਤੂੰ ਕਿੱਥੇ ਵਗ ਗਈ ਸੀ?
ਮੈਨੂੰ ਤੈਂ ਭੇਜਿਆ ਸੀ ਕੱਲ, ਕਿਹਾ ਸੀ, ਕਹਿੰਦੀ ਉਹਨਾਂ ਦੇ ਜਾ ਆਈ, ਕਹਿੰਦੀ ਮੈਂ ਜਾ।
ਤੂੰ ਜੇ ਮਾੜਾ ਜਿਹਾ ਕੰਮ ਭੇਜ ਦੇ, ਸਾਰਾ ਦਿਨ ਤੂੰ ਆਂਦੀ
ਪਰ ਬਸ ਉਹਨੇ ਬਹਾ ਲਿਆ ਮੈਨੂੰ। ਦੇਖੀ, ਮੁੰਡੇ ਦਾ ਫੋਨ ਆਇਆ ਸੀ ਮੇਰੇ ਦਾ?
ਆਇਆ ਸੀ ਬੀਬੀ।
ਫਿਰ ਮੇਰੀ ਗੱਲ ਤਾਂ ਕਰਾ ਆਂਦੀ ਕੁੜੇ।
ਤੂੰ ਜੇ ਘਰੇ ਖੜੇਂਗੀ ਤੇ ਫੇਰ ਹੀ ਤੇਰੀ ਗੱਲ ਕਰਾਉਂਗੀ।
ਤੂੰ ਐ ਕਹਿੰਦੀ ਮੰਮੀ ਨੂੰ ਆਏ ਨੇ, ਉਹਦੇ ਨਾਲ ਗੱਲ ਕਰ ਲਈ ਤੂੰ।
ਤੇ ਮੈਂ ਕਿਹਾ ਸੀ ਤੇ ਫਿਰ ਤੂੰ ਬਾਹਰ ਜਾ ਰਹੀ ਸੀ, ਮੈਂ ਤੈਨੂੰ ਕਿੱਥੋਂ ਭਾਲਦੀ?
ਹੁਣ ਸਵੇਰੇ ਫੇਰ ਫੋਨ ਆਊਗਾ, ਫੇਰ ਤੂੰ ਕਹਿੰਦੀ ਗੱਲ ਤੂੰ ਜਾਣ ਕੇ ਨਹੀਂ ਕਰਾਉਂਦੀ, ਮੈਨੂੰ ਪਤਾ ਹੈ ਤੇਰਾ।
ਤੇ ਕਿੱਥੋਂ ਕਰਾਵਾਂ, ਤੂੰ ਤਾਂ ਬਾਹਰ ਫਿਰਦੀ ਰਹਿੰਦੀ ਐ।
ਤਾਂ ਤਾਂ ਮੇਰੇ ਹੋਰ ਉੱਠਦੇ ਜਾਂ ਤੂੰ ਗੱਲ ਨਹੀਂ ਕਰਾਉਂਦੀ ਮੇਰੇ ਮੁੰਡੇ ਨਾਲ।
ਤੇ ਤੂੰ ਕਰ ਲਿਆ ਕਰ ਘਰੇ, ਮਾੜਾ ਮੋਟਾ ਸਹਾਰਾ ਲਾ ਦਿਆ ਕਰੋ, ਕੋਈ ਕੰਮ ਨੂੰ ਹੱਥ ਪਾ ਲਿਆ ਕਰ, ਜਵਾਕ ਸਕੂਲ ਜਾਂਦੇ ਆ।
ਭਾਂਡੇ ਤਾਂ ਮੈਂ ਮਾਂਜ ਕੇ ਗਈ, ਭਾਂਡੇ ਤਾਂ ਸਾਰੇ ਮਾਂਜ ਕੇ ਗਈ ਸੀ ਮੈਂ। ਭਾਂਡੇ ਮਾਂਜ ਗਈ ਸੀ, ਲੀੜੇ ਧੋ ਗਈ ਸੀ, ਹੋਰ ਦੱਸ ਕੀ ਕਰਾਂ? ਤੇ ਹੁਣ ਜਦ ਮੇਰੇ ਨਾ ਕੁੜੀ ਦੇ ਹੋਰ ਉੱਠੀ ਜਾਂਦੇ ਨਾ।
ਤੇ ਕੱਲ ਪਰਸੋਂ ਤਾਂ ਬੀਬੀ ਕੁੜੀ ਆ ਕੇ ਗਈ ਐ।
ਤੇ ਮੈਂ ਤਾਂ ਇਹੋ ਜਿਹਾ ਨਹਾ ਕੇ ਉਹਨੂੰ ਮਿਲਣਾ ਜਾਂ ਭੱਜ ਕੇ ਮਿਲਣਾ।
ਰੋਜ਼ ਕਿੱਥੋਂ ਕੁੜੀ ਕੁੜੀ ਲਾਈ ਰੱਖਦੀ ਐ ਸਾਰਾ ਦਿਨ।
ਨਾ ਮੇਰਾ ਮੁੰਡਾ ਦੂਰ ਹੈ, ਉਹਦੇ ਨਾਲ ਗੱਲ ਨਹੀਂ ਹੁੰਦੀ, ਕੁੜੀ ਨਾਲ ਤੂੰ ਕਰ ਨਹੀਂ ਦਿੰਦੀ ਗੱਲ। ਮੈਂ ਫੋਨ ਕਰਦੀ ਹਾਂ ਕੁੜੀ ਨੂੰ।
ਕਰ ਲੈ ਚੰਗਾ।
ਹਾਂ। ਹੈਲੋ, ਤੈਨੂੰ ਪੁੱਤ ਕਿਵੇਂ ਆ ਤੂੰ, ਠੀਕ ਹੈ? ਮੈਂ ਕਹਿਤਾ, ਮੈਂ ਕਿਹਾ ਕੁੜੀ ਨੂੰ ਮੇਰਾ ਜੀ ਕਰਦਾ ਮਿਲਣ ਖਾਤਰ, ਨਾ ਤੇਰੇ ਭਾਈ ਨਾਲ ਗੱਲ ਕਰਵਾਈ ਮੇਰੀ, ਮਗਰੋਂ ਗੱਲ ਕਰ ਲੈਂਦੇ ਚੋਰੀਆਂ ਮੈਥੋਂ। ਤੇ ਫਿਰ ਮੈਂ ਕਿਹਾ, ਮੈਂ ਕੁੜੀ ਨਾਲ ਗੱਲ ਕਰ ਲਾ, ਮੈਨੂੰ ਭੱਜ ਕੇ ਨਾ ਆਇਆ ਹੱਥ ਜੇ ਕਰਕੇ ਉੱਡ ਗਈ, ਕਹਿੰਦੀ ਕਰ ਲੈ, ਕਰ ਲੈ ਤੇਰੀ ਧੀ ਨਾਲ ਗੱਲਾਂ। ਲੈ ਦੇਖ, ਨਾ ਮੁੰਡੇ ਨਾਲ ਕਰਾਵੇ, ਨਾ ਧੀ ਨਾਲ ਕਰਾਵੇ, ਕੱਲੀ ਕੱਲੀ ਕੁੜੀ ਹੈ, ਕੱਲਾ ਕੱਲਾ ਮੁੰਡਾ, ਮੈਂ ਕਿੱਧਰ ਜਾਵਾਂ ਦੱਸ? ਨਾ ਤੇਰੇ ਕੋਲ ਆਉਣ ਦਿੰਦੀ, ਵਧੂਗਾ ਹੋ ਗਈ ਮੈਂ ਤਾਂ। ਮੁੰਡਾ ਕੀ ਤਾਂ 3 ਸਾਲ ਨੂੰ ਆਊਗਾ, 2 ਸਾਲ ਨੂੰ ਆਊਗਾ, ਓਨਾ ਚਿਰ ਮੈਂ ਇੱਥੇ ਫਸੀ ਬੈਠੀ ਹਾਂ, ਕੀ ਕਰਾਂ ਦੱਸ? ਹੋਰ ਦੱਸ, ਕਦੋਂ ਆਵੇਂਗੀ ਤੂੰ? ਆਵੇਂਗੀ? ਚਲ ਆ ਜੀ, ਜਵਾਕਾਂ ਨਾਲੇ ਦੇ ਆਈ ਤਿੰਨਾਂ ਨੂੰ ਕੱਪੜੇ ਦੇ ਦੂੰਗੀ ਮੈਂ, ਚੋਰੀਓਂ ਦੇ ਦੂੰਗੀ, ਇਹਦੇ ਸਾਹਮਣੇ ਦਿੰਦੀ ਨਹੀਂ। ਚੰਗਾ, ਆ ਜੀ, ਮੈਂ ਤੈਨੂੰ ਸੂਟ ਦਵਾ ਦੂੰਗੀ ਉੱਥੋਂ ਬਰੇਟਿਆਂ ਤੋਂ, ਆ ਜੀ।
ਹਾਏ, ਪਤਾ ਨਹੀਂ ਕਿਹਦਾ ਫੋਨ ਆ ਗਿਆ ਸਵੇਰੇ ਸਵੇਰੇ। ਹਾਏ, ਇਹ ਤਾਂ ਮੇਰੀ ਮੰਮੀ ਦਾ ਫੋਨ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਹੋਰ ਕਿਵੇਂ, ਠੀਕ ਹੋ ਤੁਸੀਂ ਸਾਰੇ? ਠੀਕ ਠਾਕ, ਵਧੀਆ। ਤੁਸੀਂ ਦੱਸੋ ਸਾਰੇ ਕਿਵੇਂ, ਠੀਕ ਹੋ? ਹਾਂ, ਮੈਂ ਤਾਂ ਠੀਕ ਠਾਕ ਮੰਮੀ। ਹੋਰ ਬੱਚੇ ਵਧੀਆ, ਹੋਰ ਭਾਬੀ ਵਰਗੇ ਕਿਵੇਂ, ਠੀਕ ਹੈ ਸਾਰੇ? ਹਾਂ, ਮੈਂ ਆ ਕੇ ਜਾਊਂਗੀ। ਮੇਰਾ ਤਾਂ ਆਪ ਮਨ ਜਿਹੇ 'ਚ ਨਾ ਐਂ ਹੋਈ ਜਾਂਦਾ, ਮੈਂ ਜ਼ਰੂਰ ਮਿਲ ਕੇ ਆਵਾਂ। ਤੇ ਮੈਂ ਆਊਂਗੀ ਇੱਕ ਦਿਨ, ਜਵਾਕਾਂ ਨੂੰ ਘਰੇ ਛੱਡ ਕੇ ਆਊਂਗੀ, ਮੈਂ ਆਊਂਗੀ ਮਿਲ ਕੇ। ਨਾ ਕੋਈ ਨਾ, ਆ ਕੇ ਜਾਊਂਗੀ। ਰਾਤ ਨਹੀਂ ਮੰਮੀ ਮੈਂ ਲਾ ਸਕਦੀ ਗੀ, ਤੈਨੂੰ ਪਤਾ ਪਿੱਛੇ ਸਰਦਾ ਨਹੀਂ, ਫਿਰ ਮੰਮੀ ਤੋਂ ਮੇਰੇ ਤੋਂ ਕੰਮ ਨਹੀਂ ਹੁੰਦਾ। ਨਾ ਕੋਈ ਨਾ, ਮੈਂ ਆਊਂਗੀ। ਚੰਗਾ, ਮੈਂ ਦੇਖਦੀ ਹਾਂ ਅੱਜ ਹੀ ਕੰਮ ਟਾਈਮ ਨਾਲ ਨਿਬੇੜ ਕੇ ਨਾ, ਜਵਾਕਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਮਿਲ ਜਾਂਦੀ ਹਾਂ। ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਹੋਰ ਮੰਮੀ ਪਈ ਆ, ਕਿਵੇਂ ਠੀਕ ਆ?
ਨੀ ਮੇਰੀ ਧੀ ਆ ਗਈ ਨੀ, ਨੀ ਮੇਰੀ ਧੀ ਆ ਗਈ ਨੀ, ਮੈਂ ਮਰ ਜਾ।
ਕਿਵੇਂ ਠੀਕ ਆ? ਮੇਰਾ ਤਾਂ ਬਾਹਲਾ ਜੀ ਕਰੀ ਜਾਂਦਾ ਸੀ ਤੈਨੂੰ ਮਿਲਣ ਨੂੰ।
ਵਧੀਆ ਵਧੀਆ, ਜਵਾਕ ਦੱਸ ਠੀਕ ਨਾ?
ਬੱਚੇ ਵਧੀਆ ਮੰਮੀ, ਤੂੰ ਦੱਸ ਕਿਵੇਂ?
ਮੈਂ ਤਾਂ ਵਧੀਆ ਵਧੀਆ।
ਵਧੀਆ ਰਹਿੰਦੀ, ਠੀਕ ਆ? ਸਿਹਤ ਕਿਵੇਂ, ਵਧੀਆ ਤੇਰੀ?
ਹਾਂ, ਬਹੁਤ ਵਧੀਆ, ਤੂੰ ਦੱਸ।
ਚੱਲ, ਮੈਂ ਤਾਂ ਠੀਕ ਠਾਕ।
ਜਵਾਕ ਠੀਕ ਨਾ?
ਹਾਂ, ਠੀਕ ਠਾਕ।
ਤੇ ਲਾਵੇਂਗੀ ਦੋ ਚਾਰ ਦਿਨ?
ਨਾ, ਮੈਂ ਜਵਾਕਾਂ ਨੂੰ ਸਕੂਲ ਛੱਡ ਕੇ ਆਈ ਹਾਂ, ਤੂੰ ਅੱਜ ਫੋਨ ਨਹੀਂ ਕਰਿਆ ਮੈਨੂੰ।
ਮੈਂ ਤੈਨੂੰ ਕਿਹਾ ਮੈਂ ਜਵਾਕਾਂ ਨੂੰ ਤੂੰ ਨਾਲ ਲੈ ਕੇ ਆਈ।
ਮੇਰਾ ਮਨ ਉਖੜਿਆ ਪਿਆ ਸੀ ਤੈਨੂੰ ਮਿਲਣ ਨੂੰ।
ਮੇਰਾ ਬਾਹਲਾ ਉਖੜਿਆ ਪਿਆ ਸੀ, ਮੈਂ ਕਿਹਾ ਮੇਰੀ ਧੀ ਆ ਜੇ, ਮੈਂ ਕਿਹਾ ਉਹਨੂੰ ਲੀੜਾ ਕੱਪੜਾ ਦੇ ਦੇਣਾ, ਪੈਸੇ ਦੇ ਦੇਣੇ ਥੋੜੇ ਬਾਹਲੇ।
ਅੱਛਾ।
ਮੈਂ ਜਵਾਕਾਂ ਦੇ ਲੀੜੇ ਦੇ ਆਂਦੀ, ਮੈਂ ਤੂੰ ਤੈਨੂੰ ਫਿਰ ਉੱਥੇ ਦਵਾਂ ਦੀ ਸ਼ਹਿਰੋਂ।
ਚੱਲ ਕੋਈ ਨਾ ਮੰਮੀ, ਮੇਰੇ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਹੈ, ਬਸ ਮੈਂ ਤੁਹਾਡੇ ਇਕੱਲੇ ਪਿਆਰ
ਚੱਲ ਮੈਂ ਤੇਰੇ ਜਵਾਕਾਂ ਨੂੰ ਪੈਸੇ ਦੇ ਦੂੰ, ਤੂੰ ਉਹ ਲੈ ਜੀ ਚੁੱਪ ਕਰਕੇ, ਚੰਗਾ?
ਨਹੀਂ, ਕੋਈ ਨਾ, ਕੋਈ ਨਾ, ਭਾਬੀ ਵੀ ਇੰਨਾ ਵਧੀਆ ਰਹਿੰਦੀ ਹੈ, ਕੋਈ ਨਾ, ਤੁਸੀਂ ਵਧੀਆ ਰਿਹਾ ਕਰੋ, ਮੈਨੂੰ ਤੁਹਾਡੇ ਪੈਸਿਆਂ ਦੀ ਲੋੜ, ਮੇਰੇ ਤਾਂ ਨਾਲ ਤਾਂ ਹੱਸ ਕੇ ਬੋਲ ਪਿਆ ਕਰੋ।
ਹਾਂ।
ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਕੁੜੇ ਬਹੂ ਰਾਣੀ, ਪਾਣੀ ਲਿਆ।
ਲਿਆਈ ਮੰਮੀ, ਲੈ ਫੜ ਪਾਣੀ।
ਬਹਿ ਜਾ ਭਾਬੀ, ਆ ਜਾ ਤੂੰ ਬਹਿ ਜਾ।
ਬੈਠੀ।
ਸਾਡੇ ਕੋਲ ਬੈਠ ਜਾ।
ਚਾਹ ਬਣਾ ਕੇ ਲਿਆਉਣੀ ਆ।
ਚਾਹ ਭਾਬੀ ਫੇਰ ਪੀ ਲੂੰਗੀ ਮੈਂ ਠਹਿਰ ਕੇ, ਤੂੰ ਆ ਜਾ, ਬੈਠ ਤਾਂ ਜਾ ਮੇਰੇ ਕੋਲੇ। ਹੋਰ ਭਾਬੀ ਵਧੀਆ ਰਹੀ ਜਾਂਦੀ?
ਠੀਕ ਹੈ।
ਵੀਰਾ?
ਵਧੀਆ ਰਹੀ ਜਾਂਦੇ।
ਫੋਨ ਆ ਜਾਂਦਾ ਵੀਰੇ ਦਾ?
ਆ ਜਾਂਦਾ ਫੋਨ।
ਅੱਛਾ, ਮੇਰੇ ਕੋਲ ਤਾਂ ਕਦੇ ਨਹੀਂ ਵੀਰੇ ਨੇ ਫੋਨ ਕੀਤਾ, ਕਿੰਨੇ ਹੋ ਗਏ 10-15 ਦਿਨ, ਉਦੋਂ ਗੱਲ ਹੋਈ ਸੀ ਮੇਰੀ ਵੀਰੇ ਨਾਲ।
ਮੈਂ ਕਿਹੜਾ ਹੁਣ ਹਟਾਨੀ ਆ ਤੇਰੇ ਵੀਰੇ ਨੂੰ।
ਅੱਛਾ ਭਾਬੀ, ਕਿਵੇਂ ਤੂੰ ਖਿਜੀ ਜਿਹੀ ਕਾਹਤੋਂ ਪਈ ਆ? ਮੈਂ ਜਦੋਂ
ਉਦੋਂ ਤੈਨੂੰ ਉਵੇਂ ਹੀ ਲੱਗਦਾ ਖਿਜੀ ਜੀ।
ਹੂੰ।
ਉਵੇਂ ਹੀ ਲੱਗਦਾ ਤੈਨੂੰ।
ਕਿਆ?
ਐਵੇਂ ਹੀ ਲੱਗਦਾ ਤੈਨੂੰ।
ਅੱਛਾ, ਕਿ ਮੰਮੀ ਨੇ ਤਾਂ ਨਹੀਂ ਕੁਛ ਕਹਿਤਾ?
ਕੁਛ ਨਹੀਂ, ਮੰਮੀ ਕੀ ਕਹਿੰਦੀ ਹੈ?
ਅੱਛਾ।
ਕੁਛ ਨਹੀਂ ਕਹਿੰਦੀ ਮੰਮੀ।
ਨਾ, ਮੈਂ ਕਿਹਾ ਕਿਤੇ ਕੋਈ ਗੱਲ ਗੁੱਲ ਹੋ ਗਈ ਦੋਨਾਂ 'ਚ, ਤਾਂ ਗੁੱਸੇ 'ਚ ਹੋ ਰਹੀਆਂ ਤੁਸੀਂ ਇੰਨੀਆਂ ਦੋਨੇ ਜਾਣੀਆਂ।
ਨਾ, ਵਧੀਆ ਰਹਿੰਦੇ ਹਾਂ ਅਸੀਂ, ਤੈਨੂੰ ਐਵੇਂ ਹੀ ਲੱਗਦਾ।
ਅੱਛਾ, ਵਧੀਆ ਰਹਿੰਦੇ ਹੋ। ਅੱਛਾ, ਏਸੀ ਲੱਗ ਰਿਹਾ ਉਧਰਲੇ ਕਮਰੇ 'ਚ, ਉਧਰਲੇ 'ਚ ਕਿਉਂ ਨਹੀਂ ਬੈਠੇ ਦੋਨੇ ਸੱਸ ਨੂੰਹਾਂ ਤੁਸੀਂ?
ਨਹੀਂ, ਇੱਧਰ ਵੀ ਵਧੀਆ ਠੰਡਾ, ਅੱਜ ਮੀਂਹ ਪੈ ਕੇ ਹਟਿਆ।
ਜਿੱਥੇ ਮੈਂ ਬਹਿਣੀ ਉੱਥੇ ਬਹਿੰਦੀ ਨਹੀਂ।
ਚੱਲ ਕੋਈ ਨਾ ਮੰਮੀ, ਇਹਦਾ ਮੇਰੀ ਗੱਲ ਸੁਣ, ਵੀਰਾ ਨਾ ਬਾਹਰਲੇ ਦੇਸ਼ ਗਿਆ ਹੋਇਆ, ਤੂੰ ਇਹ ਤੇ ਹੱਥ ਰੱਖਿਆ ਕਰ, ਕੁਛ
ਮੈਂ ਤਾਂ ਬਥੇਰਾ ਹੱਥ, ਮੇਰਾ ਧੀ ਬਣਾ ਕੇ ਰੱਖਿਆ, ਮੇਰੀ ਗੱਲ ਨਹੀਂ ਕਰਾਉਂਦੀ ਉਹਦੇ ਨਾਲ, ਸਾਲ ਹੋ ਗਏ ਮੇਰੇ ਨਾਲ ਗੱਲ ਨਹੀਂ ਕਰਾਈ।
ਕੋਈ ਨਾ, ਚੱਲ ਐਂ ਨਹੀਂ ਕਰਦੇ।
ਜਮੀ ਨਹੀਂ ਕਰਾਈ ਗੱਲ।
ਤੂੰ ਵੀ ਭਾਬੀ ਤੇਰੀ ਮਾਵਾਂ ਵਰਗੀ ਆ, ਤੂੰ ਮਿਲ ਕੇ ਰਿਹਾ ਕਰ ਇਹਦੇ ਨਾਲ, ਕੁਛ ਨਹੀਂ ਹੁੰਦਾ।
ਜਦ ਉਹਦਾ ਪਰਾਂ ਵਈ ਨਾ, ਮਗਰੋਂ ਗੱਲ ਕਰਾ ਦਿੰਦੀ ਹੈ, ਮਗਰੋਂ ਕਰ ਲੈਂਦੀ ਹੈ।
ਨਾਲੇ ਕਰਾ ਦਿੰਨੀ ਆ, ਨਾਲੇ ਐਂ ਕਹਿੰਦੀ ਆ ਮੈਨੂੰ।
ਅੱਛਾ।
ਤੇ ਤਾਂ ਚੋਂ ਨਰਕ ਚੜ੍ਹਦਾ ਤੇ ਜਿਹਦੇ ਗੱਲ ਨਹੀਂ, ਚੋਰੀਓਂ ਗੱਲ ਕਰ ਲੈਂਦੀ ਉਹਦੇ ਨਾਲ।
ਚੱਲ ਕੋਈ ਨਾ ਮੰਮੀ, ਤੂੰ ਵੀ ਨਾ ਥੋੜਾ ਜਿਹਾ
ਚੰਗਾ, ਤੂੰ ਮੰਮੀ ਨਾਲ ਗੱਲ ਕਰ ਲੈ, ਮੈਂ ਚਾਹ ਬਣਾ ਕੇ ਲਿਆਉਂਦੀ।
ਨਾ ਭਾਬੀ, ਕੋਈ ਨਾ, ਚਾਹ ਤਾਂ ਆਪਾਂ ਫੇਰ ਪੀ ਲਾਂਗੇ, ਤੂੰ ਪਹਿਲਾਂ ਬਹਿ ਜਾ ਉਰੇ।
ਤੇ ਐਂ ਤਾਂ ਨਹੀਂ ਕਰਦੇ ਹੁੰਦੇ, ਮੈਂ ਕੰਮ ਵੀ ਕਰਾਉਣੀ ਇਹਦੇ ਨਾਲ ਸਾਰਾ ਦਿਨ।
ਚੱਲ ਕੋਈ ਨਾ, ਫਿਰ ਤੇਰੀ ਇਹੀ ਧੀ ਆ, ਹੁਣ ਮੈਂ ਤਾਂ ਕਦੇ ਆਉਂਦੀ ਆ ਤੈਨੂੰ ਮਿਲਣ।
ਨਹੀਂ ਤਾਂ ਨਾ ਨਹੀਂ ਤਾਂ ਆਪ ਭੇਜ ਦਿੰਦੀ ਹੈ ਲੋਕਾਂ ਦੇ ਘਰੇ।
ਧੀ ਤਾਂ ਤੇਰੀ ਇਹੀ ਆ।
ਜੇ ਮੈਂ ਉੱਥੇ ਬਹਿ ਜਾ, 5 ਮਿੰਟ ਤਾਂ ਬਹਾਉਂਦੀ ਹੈ, 5 ਮਿੰਟਾਂ ਨੂੰ ਮਹੀਨਾ ਬਣਾ ਦਿੰਦੀ ਹੈ।
ਅੱਛਾ।
ਕਦੇ ਘੰਟਾ ਹੋ ਗਿਆ ਗਈ, ਮਹੀਨਾ ਲਾਈ ਉੱਥੇ।
ਚੱਲ ਕੋਈ ਨਾ ਭਾਬੀ, ਰਲ ਮਿਲ ਕੇ ਰਿਹਾ ਕਰੋ। ਵੀਰ ਐਡੀ ਦੂਰ ਗਿਆ ਵਾ, ਤੁਸੀਂ ਇੱਕ ਦੂਜੇ ਨੂੰ ਦੋਨਾਂ ਦਾ ਸਹਾਰਾ। ਇਹਦਾ ਤੁਹਾਨੂੰ ਬਜ਼ੁਰਗ ਆ ਗਈ ਬੈਠੀ ਦਾ ਪਤਾ ਕਿੰਨਾ ਸਹਾਰਾ, ਤੇਰੇ ਬੱਚਿਆਂ ਨੂੰ ਸਹਾਰਾ ਇਹਦਾ ਦਾਦੀ ਆ।
ਮੇਰਾ ਤਾਂਜੇ ਜੀ ਕਰਦਾ ਤੁਹਾਨੂੰ ਮਿਲਣ ਖਾਤਰ। ਨਹੀਂ ਮੇਰੇ ਮੁੰਡੇ ਨੂੰ, ਮੈਨੂੰ ਤਾਂ ਪਾਣੀ ਦਾ ਗਲਾਸ ਨਹੀਂ ਦਿੰਦੀ, ਸੁੱਤੀ ਪਈ ਤੜਕੇ ਉੱਠ ਕੇ ਚਾਹ ਨਹੀਂ ਦਿੰਦੀ, ਬਾਦੀ ਚੱਕ ਕੇ ਪੀ ਲੈਣੀ ਚਾਹ ਵੀ, ਕਿਤੇ ਸਿੱਕਰੀ ਆ ਜਾਂਦੀ ਹੈ ਸੜੀ ਚਾਹ।
ਇਹਨੂੰ ਤਾਂ ਆਪਦੀ ਧੀ ਦੀ ਰਹਿੰਦੀ ਹੈ ਸਾਰਾ ਦਿਨ, ਨੂੰਹ ਪੁੱਤਾਂ ਦੀ ਨਹੀਂ ਹੈਗੀ। ਕਰ ਲਿਆ ਆਪਣੀ ਧੀ ਨਾਲ ਗੱਲਾਂ।
ਬਣਾ ਕੇ ਧਰ ਦਿੰਦੀ ਐ, ਵੱਟ ਖਾ ਜਾਂਦੇ। ਦੇਖ ਲੈ, ਚਾਹ ਕਰਕੇ ਧਰ ਦਿੰਦੀ, ਮੈਂ ਦਿੰਦੀ ਨਹੀਂ।
ਚੱਲ ਕੋਈ ਨਾ ਮੰਮੀ
ਤੇ ਉੱਤੇ ਸੜੀ ਮਲਿਆਈ ਆ ਜਾਂਦੀ, ਮੈਂ ਚੱਕ ਕੇ ਹਾਰ ਕੇ ਉਹੀ ਪੀ ਲੈਂਦੀ ਆ, ਕੀ ਕਰਾਂ?
ਚੱਲ ਕੋਈ ਨਾ, ਤੂੰ ਆਦੀ ਘੁੱਟ ਚਾਹ ਬਣਾ
ਹੁਣ ਤੇਰਾ ਕਿ ਰੁੱਸ ਕੇ ਉੱਡ ਗਈ, ਐ ਵਗ ਜਾਂਦੀ ਹੈ।
ਚੱਲ ਕੋਈ ਨਾ।
ਤੇਰੇ ਮਗਰੋਂ ਹੀ ਰਹਿੰਦੀ ਹੈ ਮੇਰੇ ਨਾਲ ਵੱਟ ਕਰਕੇ।
ਤੂੰ ਮੇਰੇ ਕੋਲ ਆ ਜਾ ਕਰ ਚਾਰ ਦਿਨ, ਉੱਥੇ ਗੇੜਾ ਮਾਰਿਆ ਕਰ।
ਆਉਣੀ ਹੁੰਦੀ, ਫਿਰ ਕਹਿੰਦੀ ਆ, ਉੱਡ ਗਈ ਧੀ ਕੋਲ ਵਗ ਗਈ। ਮੈਂ ਤਾਂ ਫਸੀ ਪਈ ਆ, ਪੁੱਛਣਾ ਕਿੱਥੇ ਜਾਵਾਂ।
ਮੈਨੂੰ ਤਾਂ ਆਪ ਮੰਮੀ ਕਦੇ ਕਦੇ ਐਂ ਲੱਗਦਾ, ਮਾਂ ਲੋਕ ਕਹਿੰਦੇ ਆ ਵੀ ਮਾਵਾਂ ਨਾਲ ਪੇਕੇ ਹੁੰਦੇ ਆ, ਮੈਨੂੰ ਤਾਂ ਆਪ ਲੱਗਦਾ ਵੀ ਉਹ ਤਾਂ ਭਾਬੀ ਐਂ ਰਹਿੰਦੀ ਆ, ਫਿਰ ਮੈਂ ਕਿਵੇਂ ਆਇਆ
ਬਾਹਲਾ ਕੁਛ ਕਰਦੇ ਮੇਰੇ ਨਾਲ ਤਾਂ, ਕੰਮ ਛੇੜੇ ਛੇੜੇ ਕੱਪੜੇ ਮੈਂ ਧੋਏ ਦੇ, ਕੋਈ ਸਾਰਾ ਕੰਮ ਕਰਦੇ, ਮੈਂ ਰੋਟੀਆਂ ਵੀ ਕਦੇ ਕਦੇ ਪਕਾ ਦੇ, ਫਿਰ ਪਤਾ ਨਹੀਂ ਸੁੰਡੀ ਚੜਾਈ ਰੱਖਦੀ ਹੈ, ਸਾਰਾ ਦਿਨ ਅਫਰੀ ਰਹਿੰਦੀ ਹੈ, ਪਤਾ ਨਹੀਂ ਕਾਹਤੋਂ।
ਚੱਲ ਤੂੰ ਸੂਟ ਸਾਟ ਦਵਾ ਲਿਆ ਕਰ। ਜੋ
ਹੁਣ ਦੋ ਦਵਾ ਲਈ, ਦੋ ਦਵਾ ਇੱਕ ਰੱਖੜਿਆ, ਮੈਂ ਚੱਲ ਕੁਛ ਨਹੀਂ, ਪਿੰਡ ਨਹੀਂ ਗਈ ਮੈਂ ਤੇ ਰੱਖੜਿਆ ਦਵਾਤਾ, ਇੱਕ ਧੀਆਂ ਦਾ ਦਵਾਤਾ, ਦੋ ਦਵਾ ਦੇ, ਹੋਰ ਮੈਂ ਦੱਸ ਕੀ ਕਰਾਂ? ਐ ਕਰਦੀ ਹੈ, ਐ ਕਰਦੀ ਹੈ।
ਉਹਦਾ ਬੰਦਾ ਨਹੀਂ ਘਰੇ ਹੈਗਾ, ਉਹਦਾ ਮਨ ਉਖੜਿਆ ਰਹਿੰਦਾ।
ਪੈਸੇ ਬਥੇਰੇ ਭੇਜਦਾ ਬੰਦਾ, ਤੈਨੂੰ ਬੜਾ ਪਤਾ, ਚੋਰ ਨੂੰ ਭੇਜਦਾ, ਦੱਸਦੀ ਨਹੀਂ ਸਾਨੂੰ। ਐ ਕਹਿੰਦੇ ਤਾਂ ਪੰਜੀ ਨੀ ਭੇਜੀ, ਸਾਲ ਹੋ ਗਿਆ ਗਏ ਨੂੰ, ਝੂਠ ਬੋਲਦੀ ਐ। ਪਹਿਲਾਂ ਤਾਂ ਦੇ ਬੱਚਿਆਂ ਨੂੰ ਵਰਤਦੀ ਐ ਇਹ ਘਰੇ।
ਅੱਛਾ।
ਮੈਂ ਦੇਖਦੀ ਆ।
ਚੱਲ ਕੋਈ ਨਾ, ਤੂੰ ਵੀ ਠੰਡਾ ਮੱਤਾ ਰੱਖਿਆ ਕਰ। ਤੇਰੇ ਹੀ ਨਹੀਂ ਕੰਮ ਆਉਣਾ, ਮੈਂ ਨਹੀਂ ਕੰਮ ਆਉਣਾ ਤੇਰੇ।
ਮੇਰੇ ਪੋਤੇ ਦੱਸ ਦਿੰਦੇ ਨੇ ਮੈਨੂੰ, ਅੱਜ ਮੈਂ ਡੈਡੀ ਨੇ ਇੰਨੇ ਪੈਸੇ ਮੈਂ ਗੂਗਲ ਹੁੰਦੀ ਜਿਹੜੀ ਗੂਗਲ ਗਾਗਲ ਉਹ ਕਰੀ ਕਰਾਈ ਇਹਨੇ, ਕਰਾਈ ਇਹਨੇ।
ਕੋਈ ਨਾ।
ਹਾਂ।
ਮੇਰੀ ਗੱਲ ਸੁਣ, ਤੇਰੇ ਹੀ ਕੰਮ ਆਊਗੀ, ਮੈਂ ਕੰਮ ਨਹੀਂ ਆਉਂਦੀ, ਮੈਂ ਤਾਂ ਬਹੁਤ ਦੂਰੋਂ ਪਹੁੰਚੂੰਗੀ।
ਮੈਂ ਤਾਂ ਬੋਲਦੀ ਨਹੀਂ।
ਹਾਂ।
ਇਹ ਕੰਮ
ਤੂੰ ਵਧੀਆ ਰਿਹਾ ਕਰ, ਕੋਈ ਨਾ, ਪੁੱਤ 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 ਕਹਿ ਕੇ ਸਾਰੀ ਚੀਜ਼ ਲੈ ਲਿਆ ਕਰ।
ਫਿਰ ਲੈਣੀ ਆ ਜਿੱਦਾਂ ਜਮੀ ਨਹੀਂ ਭੁੱਲਦੀ, ਪਤਾ ਨਹੀਂ ਕਿਹੋ ਜਿਹੀ ਕੀ ਸੱਪ ਵਾਂਗੂ ਚੜਿਆ ਰਹਿੰਦਾ ਸੁੰਡ ਕਹਿ ਨੂੰ, ਕਦੇ ਕਦੇ ਵਧੀਆ ਹੋ ਜਾਂਦੀ ਹੈ।
ਚੱਲ ਕੋਈ ਨਾ।
ਕਦੇ ਕਦੇ ਆਫਰੀ ਹੋ ਰਹਿੰਦੀ ਹੈ।
ਚੱਲ ਆ ਜਾ, ਆਪਾਂ ਉਧਰਲੇ ਕਮਰੇ 'ਚ ਬੈਠਦੇ ਆ।
ਇੱਕ ਇਹੋ ਜਿਹੀ ਗਵਾਂਢਣ ਆ ਜਾਂਦੇ ਨੇ, ਪਤਾ ਕੀ ਵੀਡੀਓ ਬਣਾ ਜਾਂਦੀ ਹੈ।
ਨਾਲੇ ਆਪਾਂ ਉਹਨੂੰ ਬੁਲਾਉਂਦੇ ਕਿਹੜੀ ਗਵਾਂਢਣ ਆ ਤੁਹਾਡੀ?
ਆਹ ਦੇਖ ਲਵ ਦੀ ਕੋਈ ਬੜੀ।
ਅੱਛਾ।
ਹਾਂ, ਪਤਾ ਨਹੀਂ ਕੀ ਕਹਿ ਜਾਂਦੇ ਨੇ, ਕੀ ਨਾ ਕਹਿ ਕੇ ਜਾਂਦੇ। ਹੁਣ ਚਾਹ ਕਰਕੇ ਦੇ ਘੰਟਾ ਹੋ ਗਿਆ ਤੈਨੂੰ ਆਈ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਚਾਹ ਨੂੰ ਕੀ ਆ, ਮੈਂ ਤੁਹਾਨੂੰ ਮਿਲ ਲਈ, ਮੇਰਾ ਇੰਨਾ ਹੀ ਮਨ ਬਥੇਰਾ। ਮੈਨੂੰ ਐ ਹੁੰਦਾਗਾ ਵੀ ਮੈਂ ਆਦੇ ਪੇਕੇ ਜਾ ਕੇ ਨਾ ਜਿਹੜੇ ਇੱਧਰਲੇ ਮੇਰੇ ਦੁੱਖ ਆ ਗਏ, ਮੈਂ ਉਹ ਭੁੱਲ ਜੂੰਗੀ।
ਹਾਂ।
ਪਰ ਮੈਨੂੰ ਕੀ ਪਤਾ ਹੁੰਦਾ ਮੈਂ ਇੰਨੀ ਔਖੀ
ਮੇਰੇ ਯਾਦ ਆਉਣੀ, ਮੇਰੇ ਢਿੱਡ ਮਾਜਦਾ ਜਦ ਤੂੰ ਆਉਂਦੀ ਰਹੀ, ਮੈਨੂੰ ਹੋਰ ਉੱਠੀ ਜਾਂਦੇ ਮੇਰੇ ਅੰਦਰ।
ਮੈਂ ਤਾਈਓ ਨਹੀਂ ਆਉਂਦੀ।
ਹਾਂ।
ਮੈਂ ਤਾਈਓ ਨਹੀਂ ਆਉਂਦੀ ਹੈਗੀ ਇੱਥੇ।
ਹਾਂ।
ਮੈਨੂੰ ਐ ਲੱਗਦਾ ਵੀ ਭਾਬੀ ਮੇਰੇ ਨਾਲ ਫਰਕ
ਹਾਂ, ਵੀ ਫਰਕ ਵਾ ਮੇਰੇ ਨਾਲ ਰੱਖਦੀ ਵਾਲਾ। ਮੈਂ ਹੁਣ ਤਾਂ ਕਹਿਤਾ ਤਾਂ ਕੱਲ ਮੈਂ ਕੋਲ, ਮੈਂ ਕਿਹਾ ਮੇਰੀ ਕੁੜੀ ਨੂੰ ਕਰ ਲੈ ਕਰ ਲੈ, ਕਹਿੰਦੀ ਤੇਰੇ ਐ ਕਰਕੇ ਮੈਨੂੰ ਆਦੀ, ਮੈਂ ਚੁੱਪ ਕਰ ਗਈ। ਮੈਂ ਨੀ ਬੋਲੀ।
ਚੱਲ ਕੋਈ ਪਿੰਡ ਪਿੰਡ ਭੇਜ ਦਿਆ ਕਰ ਚਾਰ ਦਿਨ, ਉਹਦਾ ਮਨ ਹੋਰ ਤੇ
ਹਾਂ। ਪਿੰਡ ਜਾਂਦੀ ਨਹੀਂ, ਮੈਂ ਤਾਂ ਤਾਂ ਦੇ ਬੱਚਿਆਂ ਨੂੰ ਵਰਤੀ ਪਿੰਡ ਤਾਂ ਫੇਰ ਜਾਵੇ ਜਿਹਨੂੰ ਕੋਈ ਔਖ ਹੋਵੇ ਘਰੇ।
ਵਧੀਆ ਪੈਸਾ ਹੈ ਕੋਲੇ, ਉਹ ਕਾਹਦੀ ਔਖ ਇਹਨੂੰ?
ਚੱਲ ਕੋਈ ਨਾ, ਤੂੰ ਸਿਆਣੀ ਬਣ ਜਾ ਕਰ ਮਾਂ, ਤੂੰ ਨਾ ਲੜਿਆ ਕਰ ਇਹਦੇ ਨਾਲ।
ਕੁੜੇ ਚਾਹ ਲਿਆ ਵੀਰ, ਉੱਥੇ ਬਹਿ ਗਈ ਜਾ ਕੇ ਉਹਦਾ ਕੀ।
ਚੱਲ ਅੱਜ ਆਪਾਂ ਵੀ ਉੱਧਰ, ਕੀ ਪਤਾ ਉੱਧਰਲੇ ਕਮਰੇ 'ਚ ਬਹਿ ਗਈ ਹੋਵੇ ਏਸੀ ਵਾਲੇ 'ਚ, ਆਪਾਂ ਵੀ ਉੱਧਰ ਬਹਿ ਜਾਂਦੇ।
ਪਤਾ ਨੀ ਭਾਂਡੇ ਜੇ ਖੜਕਾਈ ਜਾਂਦੇ, ਚਾਹ ਚੂ ਕਰਦੀ ਹੋਊ।
ਉੱਧਰ ਬਹਿ ਜਾਂਦੇ ਹਾਂ, ਚੱਲ ਆਪਾਂ ਵੀ ਜਾ ਕੇ ਆ ਜਾ।
ਹਾਂ ਚੱਲ ਫਿਰ।
ਚੱਲ।
ਇਹ ਕਿੱਥੇ ਆਈ ਹੈ? ਮੈਂ ਤਾਂ ਪਹਿਲੀ ਮੰਮੀ ਨੇ ਦੁਖੀ ਕਰ ਰੱਖੀ ਸੀ, ਹੁਣ ਇੱਕ ਹੋਰ ਆ ਗਈ। ਦੱਸ ਮੈਂ ਕੀ ਕਰਾਂ, ਮੈਂ ਤਾਂ ਪਹਿਲਾਂ ਹੀ ਕੰਮ ਲੋਟ ਨਹੀਂ ਆਉਂਦੇ, ਕੱਲੀ ਮੰਮੀ ਨਹੀਂ ਲੋਟ ਆਉਂਦੀ ਸੀ, ਇੱਕ ਹੋਰ ਆ ਗਈ ਏ। ਦੱਸ ਛਾਪਾ ਕਰਨਾ, ਮੈਂ ਦੱਸ ਕੀ ਕਰਾਂ? ਰੋਜ਼ ਕਦੇ ਪੈਸੇ ਦੇ ਦੇ, ਕਦੇ ਕੱਪੜੇ ਦੇ ਦੇ, ਦੱਸ ਕਿੱਥੋਂ ਲਿਆਵਾਂ ਇਹਦੇ ਵਾਸਤੇ? ਰੋਜ਼ ਆਈ ਖੜੀ ਰਹਿੰਦੀ ਹੈ, ਮੰਮੀ ਨੂੰ ਮਿਲਣ ਆਈ ਆ, ਮੰਮੀ ਨੂੰ ਮਿਲਣ ਆਈ ਆ। ਦੱਸ ਮੈਂ ਕੀ ਕਰਾਂ? ਰੋਜ਼ ਛਾਪਾ ਖਾਨਾ, ਰੋਜ਼ ਆ ਜਾਂਦੀ ਹੈ।
ਕੀ ਹੋ ਗਿਆ ਭਾਬੀ?
ਕੁਛ ਨਹੀਂ।
ਕੀ ਹੋ ਗਿਆ?
ਕਿਹਦੇ ਗੱਲਾਂ ਕਰਦੀ ਸੀ?
ਐਂ ਜੇ ਕਾਹਤੋਂ ਬੈਠੀ ਆ? ਇੱਧਰ ਕਾਹਤੋਂ ਬਹਿ ਗਈ?
ਠੀਕ ਬੈਠੀ ਆ ਮੈਂ, ਹੋਰ ਕਿਵੇਂ?
ਕਿਹਦੇ ਗੱਲਾਂ ਕਰਦੀ ਸੀ?
ਕੁਛ ਨਹੀਂ, ਬਸ ਆਪਦੀ ਉਹ ਗੱਲਾਂ ਕਰਦੀ ਸੀ।
ਇੱਧਰ ਕਾਹਤੋਂ ਆ ਕੇ ਬਹਿ ਗਈ ਕੱਲੀ?
ਕੱਲੀ ਕਿੱਥੇ, ਮੁੰਡਾ ਬੈਠਾ ਇੱਥੇ।
ਅੱਛਾ।
ਇੱਧਰ ਏਸੀ ਲੱਗ ਰਿਹਾ, ਚੱਲ।
ਅੱਛਾ, ਫਿਰ ਅਸੀਂ ਤਾਂ ਉੱਧਰ ਬੈਠੇ ਆਂ ਤੇ ਤੈਨੂੰ ਡਿੱਕੀ ਗਏ ਆ।
ਕੰਮ ਕਰਕੇ। ਚਲੋ ਕੋਈ ਨਾ, ਤੁਸੀਂ ਮਾਵਾਂ ਦੀਆਂ ਗੱਲਾਂ ਕਰਦੀਆਂ ਸੀ।
ਚੱਲ ਕੋਈ ਨਾ, ਤੂੰ ਵੀ ਕਰ ਲੈ, ਤੂੰ ਵੀ ਭਰਜਾਈ ਐ ਇਹਦੀ।
ਹਾਂ, ਸਾਨੂੰ ਐ ਸੀ ਵੀ ਤੂੰ ਉੱਧਰ ਆਏਂਗੀ ਸਾਡੇ ਕੋਲੇ, ਤੇ ਮੈਂ ਤਾਂ ਫਿਰ ਇੱਧਰ ਆ ਗਈ। ਮੈਂ ਕਿਹਾ ਭਾਬੀ ਤਾਂ ਆਈ ਨਹੀਂ, ਇਹਨਾਂ ਨੂੰ ਮੇਰੇ ਜਾਣ ਦਾ ਟਾਈਮ ਹੋ ਜਾਊਗਾ।
ਚੱਲ ਕੋਈ ਨਾ।
ਹੋਰ ਮੈਂ ਕਿਹਾ ਚਾਹ ਚੂ ਲੈ ਕੇ ਆਈ।
ਆਪਦੀ ਮਾਂ ਨਾਲ ਗੱਲਾਂ ਕਰਦੀ ਸੀ, ਮੈਂ ਤਾਂ ਤਾਂ ਆ ਗਈ ਇੱਧਰ।
ਅੱਛਾ।
ਵੀ ਮਾਵਾਂ ਧੀਆਂ ਦਾ ਸੌ ਦੁੱਖ ਸੁੱਖ ਹੁੰਦਾ ਹੈ।
ਚੱਲ।
ਭਾਬੀ ਨਾਲ ਕੀ ਗੱਲਾਂ ਕਰਨੀਆਂ ਤੁਸੀਂ ਮਾਵਾਂ ਨਾਲ?
ਲੈ ਭਾਬੀ, ਤੂੰ ਵੀ ਮੈਨੂੰ ਪਹਿਲਾਂ ਆ, ਮੇਰੀ ਮਾਂ ਤਾਂ ਮੈਨੂੰ ਪਿੱਛੋਂ ਆ, ਤੂੰ ਮੈਨੂੰ ਪਹਿਲਾਂ ਆ। ਇਹ ਤੇਰੇ ਢਿੱਡ ਵਿੱਚ ਗੱਲ ਹੋਊ, ਮੇਰੇ ਢਿੱਡ ਵਿੱਚ ਇਹ ਗੱਲ ਨਹੀਂ ਹੈਗੀ। ਮੈਂ ਤਾਂ ਤੈਨੂੰ ਇਹਦੇ ਨਾਲੋਂ ਵੱਧ ਪਿਆਰ ਕਰਦੀ ਆ। ਮੈਂ ਤਾਂ ਵੀਰੇ ਦਾ ਫੋਨ ਜਦੋਂ ਆਵੇ ਨਾ, ਮੈਂ ਤੜਫਦੀ ਰਹਿੰਦੀ ਆ ਮੇਰੇ ਅੰਦਰ ਆ। ਮੈਂ ਮੰਮੀ ਨੂੰ ਕਿੰਨੇ ਵਾਰੀ ਪੁੱਛਦੀ ਆ, ਵੀਰੇ ਦਾ ਫੋਨ ਆ ਗਿਆ ਸੀ, ਠੀਕ ਠਾਕ ਆ ਜਿਹੜਾ ਬਾਹਰਲੇ ਦੇਸ਼ ਵੀਰਾ ਗਿਆ ਹੋਇਆ? ਤੇ ਭਾਬੀ, ਮੈਨੂੰ ਦੇਖਣ ਨੂੰ ਕੌਣ ਹੋ? ਤੁਸੀਂ ਹੋ ਮੈਨੂੰ ਇਕੱਲੇ ਭਰਾ ਭਰਜਾਈ। ਹੋਰ ਮੈਨੂੰ ਐਂ ਤਾਂ ਦੱਸ ਦੇ, ਕਿਹੜਾ ਮੇਰਾ ਕੋਈ ਹੋਰ ਭਰਾ ਹੈਗਾ? ਹੋਰ ਭਰਾ ਤਾਂ ਨਹੀਂ ਹੈਗਾ ਮੇਰਾ ਕੋਈ?
ਐ ਬੋਲਦੀ ਨਹੀਂ ਹੈਗੀ, ਦੇਖ ਲੈ ਐਡੀ ਭੈੜੀ ਐ।
ਤਾਂ ਮੰਮੀ ਫਿਰ ਮੈਂ ਤਾਂ ਜਾਣੀ ਆਂਗੀ।
ਤੂੰ ਚਾਹ ਤਾਂ ਪੀ ਲੈ।
ਨਹੀਂ, ਫਿਰ ਜਵਾਕ ਸਕੂਲੋਂ ਆ ਜਾਣਗੇ, ਮੈਂ ਉਹਨਾਂ ਨੂੰ ਰੋਟੀ ਰੂਟੀ ਦਊਂਗੀ ਤੇ ਬੀਬੀ ਤੋਂ ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਕੰਮ ਨਹੀਂ ਹੁੰਦਾ।
ਨਾ ਨਾ, ਚਾਹ ਤਾਂ ਪੀ ਕੇ ਜਾਈ, ਆਈ ਜਾਈਦਾ ਪੇਕੇ ਦੇ ਘਰੋਂ।
ਭਾਬੀ ਆਹ ਨਾ ਮੈਂ ਬੱਚਿਆਂ ਵਾਸਤੇ ਕੱਪੜੇ ਲਿਆਈ ਸੀਗੀ ਤੇ ਮੈਂ ਆਪਦੇ ਬੱਚਿਆਂ ਦੇ ਕੱਪੜੇ ਲਿਆਈ ਸੀਗੀ। ਮੈਂ ਕਿਹਾ ਚੱਲ ਮੈਂ ਇਹਨਾਂ ਨੂੰ ਵੀ ਲੈ ਜਾ, ਮੇਰੇ ਭਤੀਜਿਆਂ ਨੂੰ ਦੋਨਾਂ ਨੂੰ, ਤੇ ਮੈਂ ਉਹਨਾਂ ਵਾਸਤੇ ਕੱਪੜੇ ਲਿਆਈ ਸੀਗੀ। ਮੈਂ ਫੇਰ ਆਉਂਗੀ ਚੰਗਾ ਕਿਸੇ ਦਿਨ। ਚੰਗਾ।
ਨਾ ਪਤਾ ਨਹੀਂ ਚਾਹ ਦੀ ਘੁੱਟ ਵੀ ਨੀ ਕਰੀ, ਕੱਪੜੇ ਦੇ ਹੱਥ ਧਰ ਲਿਆ ਕਰਦੇ ਨੇ।
ਨਹੀਂ ਕੋਈ ਨਾ, ਚੱਲ ਕੋਈ ਨਾ ਮੰਮੀ, ਮੈਨੂੰ ਤਾਂ ਮੇਰੇ ਭਤੀਜੇ ਬਹੁਤ ਪਿਆਰੇ ਆ, ਜੱਗੋ ਰੱਬੋ।
ਫਿਰ ਪਿਆਰੇ ਤਾਂ ਹੈਗੀ, ਚਾਹ ਦੀ ਘੁੱਟ ਤੇ ਚਾਹੀਦੀ ਇਹਨੂੰ ਕਰਨੀ।
ਨਹੀਂ, ਚੱਲ ਕੋਈ ਨਾ।
ਤੇ ਤੈਨੂੰ ਲੱਗ ਗਿਆ ਪਤਾ ਹੁਣ ਵੀ ਇਹ ਜੀ ਮੇਰੀ ਮਾਂ ਚ ਘਾਟ ਹੈ ਕਿ
ਨਹੀਂ ਕੋਈ ਨਾ, ਤੂੰ ਮੰਮੀ ਚੁੱਪ ਰਿਹਾ ਕਰ, ਤੈਨੂੰ ਦੇਖਣ ਨੂੰ ਇਹ ਆ, ਤੂੰ ਇਹਨੂੰ ਦੇਖਣ ਨੂੰ।
ਫਿਰ ਦੇਖਣ ਦਾ ਕੀ, ਐ ਤਾਂ ਨਹੀਂ ਕਰਦੇ ਹੁੰਦੇ ਵੀ ਚਾਹ ਹੀ ਨਹੀਂ ਕਰਦੇ ਹੁੰਦੇ ਧੀ ਭੈਣ।
ਚੱਲ ਕੋਈ ਨਾ, ਤੂੰ ਮੇਰੇ ਕੋਲ ਮਾਰੀ ਗੇੜਾ ਭਾਬੀ, ਚੰਗਾ? ਤੇ ਤੂੰ ਵੀ ਮੇਰੇ ਕੋਲ ਮੰਮੀ ਮਾਰੀ ਗੇੜਾ।
ਮੈਂ ਤਾਂ ਆ ਜਾਊਂ ਕੋਈ ਨਾ, ਜ਼ਰੂਰ ਆਊਂ ਮੈਂ ਤਾਂ। ਚੰਗਾ, ਚਾਹ ਤਾਂ ਪੀ ਲੈਂਦੀ।
ਚੰਗਾ।
ਆਈ ਜਾਈਦਾ ਹੁੰਦਾ ਕਿਤੇ, ਚਾਹ ਪੀ ਲੈ।
ਚੰਗਾ ਭਾਬੀ।
ਕੁੜੇ ਮੈਨੂੰ ਪਾਣੀ ਲਿਆ ਦੇ।
ਖਾਣਾ ਪਾਣੀ ਲਿਆ ਕੇ ਦੇਣਾ ਪਊਗਾ ਹੁਣ।
ਕੁੜੇ, ਪਾਣੀ ਲਿਆ ਦੇ ਲੈ। ਆਏ ਨਾ ਮੇਰੀ ਕੁੜੀ ਨੂੰ ਬੁਲਾ ਦੇ, ਮੈਂ ਬਚਦੀ ਨਹੀਂ। ਨਾ ਮੇਰੇ ਮੁੰਡੇ ਨੂੰ ਬੁਲਾ ਦੇ। ਹਾਏ।
ਹੁਣ ਤੈਨੂੰ ਕੀ ਹੋ ਗਿਆ? ਲੈ ਫੜ ਪਾਣੀ, ਜੂਸ ਲੈ।
ਹਾਏ ਹਾਏ, ਹੁਣ ਨਹੀਂ ਬਚਦੀ ਮੈਂ। ਹਾਏ ਹਾਏ ਹਾਏ।
ਮੰਮੀ ਬਾਹਲੀ ਢਿੱਲੀ ਹੋ ਰਹੀ ਹੈ ਤੇ ਤੂੰ ਆ ਕੇ ਮਿਲ ਜਾ। ਚੰਗਾ ਆ ਜੀ, ਚੰਗਾ ਆ ਜੀ, ਜ਼ਿਆਦਾ ਢਿੱਲੀ ਹੋ ਰਹੀ ਹੈ ਮੰਮੀ, ਤੂੰ ਮਿਲ ਜਾ ਇਹਨੂੰ ਆ ਕੇ।
ਮੇਰੇ ਲੱਤਾਂ ਦੱਬ ਦੇ।
ਮੈਥੋਂ ਨਹੀਂ ਦੱਬੀਆਂ ਜਾਂਦੀਆਂ ਤੇਰੀਆਂ ਲੱਤਾਂ, ਕੁੜੀ ਆਉਂਦੀ ਆ ਉਹ ਤੋਂ ਦਬਾ ਲਈ ਹੁਣ।
ਹਾਏ।
ਫੋਨ ਲਾਇਆ ਸੀ ਉਹਨੂੰ, ਆਉਂਦੀ ਹੈ ਉਹ।
ਕੀ ਕਹਿੰਦੀ?
ਆਉਂਦੀ ਹੈ।
ਤੇ ਤੂੰ ਦੱਬਦੀ ਲੱਤਾਂ?
ਮੈਥੋਂ ਨਹੀਂ ਦੱਬਦੀਆਂ, ਮੈਂ ਤਾਂ ਆਪ ਥੱਕੀ ਪਈ ਆ ਕੰਮ ਕਰਕੇ।
ਭਾਬੀ, ਕਿਵੇਂ, ਠੀਕ ਆ?
ਠੀਕ ਆ, ਮੰਮੀ ਬਿਮਾਰ ਹੋ ਰਹੀ ਹੈ, ਮਿਲ ਲੈ ਇਹਨੂੰ।
ਕੀ ਹੋ ਗਿਆ ਇਹ? ਜੇ ਮੈਂ ਵਧੀਆ ਛੱਡ ਕੇ ਗਈ ਆ ਇਹਨੂੰ ਚੰਗੀ ਭਲੀ ਉਦਣ।
ਪਤਾ ਨਹੀਂ, ਹਾਏ ਹਾਏ ਕਰੀ।
ਮੰਮੀ, ਕਿਵੇਂ, ਠੀਕ ਆ ਤੂੰ?
ਠੀਕ ਆ, ਮੈਂ ਤਾਂ ਮਰੂੰਗੀ।
ਮੈਂ ਚੰਗੀ ਭਲੀ ਤਾਂ ਛੱਡ ਕੇ ਗਈ ਆ ਤੈਨੂੰ, ਕੀ ਹੋ ਗਿਆ ਇਹੋ ਜਿਹਾ?
ਪਤਾ ਨਹੀਂ ਕੀ ਹੋ ਗਿਆ ਬਸ।
ਕੀ ਹੋ ਗਿਆ?
ਮੈਨੂੰ ਸਾਰਾ ਕੁਝ ਦੁਖੀ ਜਾਂਦਾ ਹੈ।
ਕੀ ਦੁਖਦਾ ਤੇਰਾ, ਮੈਨੂੰ ਦੱਸ। ਹੈਂ?
ਸਾਰਾ ਕੁਝ ਦੁਖੀ ਜਾਂਦਾ ਹੈ।
ਨਹੀਂ, ਬੁਖਾਰ ਚੜ੍ਹਿਆ ਉਦੋਂ ਬਾਅਦ ਜਿੱਦਣ ਮੈਂ ਤੈਨੂੰ ਮਿਲ ਕੇ ਗਈ ਆ, ਥੋੜੇ ਦਿਨ ਤਾਂ ਹੋਏ ਆ ਮੈਨੂੰ ਮਿਲ ਕੇ ਗਈ ਨੂੰ ਤੈਨੂੰ।
ਕਾਲਜੇ ਚ ਭਰ ਭਰ ਨਿਕਲਦੇ ਨੇ।
ਫਿਰ ਇਹ ਜਿਹਾ ਕੀ ਹੋ ਗਿਆ ਇੱਕੋਦਮ? ਭਾਬੀ ਨੂੰ ਤਾਂ ਨੀ ਕੁਛ? ਆਏ, ਮੇਰੀ ਮੰਮੀ ਨੂੰ ਕੀ ਹੋ ਗਿਆ? ਆਏ ਆਏ ਮੰਮੀ, ਕੀ ਹੋ ਗਿਆ ਤੈਨੂੰ? ਤੇ ਮੈਂ ਜਾਂਦੀ ਵਾਰ ਮੇਰੇ ਨਾਲ ਗੱਲ ਤਾਂ ਕਰ ਜਾਂਦੀ ਦੋ। ਕੀ ਹੋ ਗਿਆ ਤੈਨੂੰ?
ਬਸ ਹੁਣ ਤਾਂ ਮੂੰਹ ਟੱਡਾ ਸੰਸਕਾਰ ਕਰਾ ਕੇ ਤੂੰ ਆਪਦੇ ਘਰੇ ਜਾ, ਪਰਾਂ ਹੋ। ਜਿਹੜਾ ਕੁਝ ਹੋਣਾ ਸੀ ਹੋ ਗਿਆ, ਪਰਾਂ ਹੋ।
ਨਾ ਭਾਬੀ, ਐ ਨਾ ਕਰ, ਮੇਰੀ ਮਾਂ ਮੇਰੇ ਕੋਈ ਨਹੀਂ ਹੈਗਾ ਇਹਦੇ ਬਿਨਾਂ।
ਚੱਲ ਤੂੰ ਜਾ ਹੁਣ ਆਪਦੇ ਘਰੇ, ਜਿਹੜਾ ਕੁਝ ਹੋਣਾ ਸੀ ਹੋ ਗਿਆ ਸੰਸਕਾਰ ਕਰਾ ਕੇ। ਚੱਲ ਤੁਰਦੀ ਹੋ।
ਭਾਬੀ, ਤੂੰ ਇੰਨੇ ਪੱਥਰ ਦਿਲ ਦੀ ਕਿਵੇਂ ਹੋ ਸਕਦੀ? ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਇਹ ਜਿਹਾ ਮੇਰੀ ਮਾਂ ਨੂੰ ਕੀ ਹੋ ਗਿਆ? ਮੈਂ ਅੱਜ ਪਰਸੋਂ ਦਾ ਇਹਨੂੰ ਮਿਲ ਕੇ ਗਈ ਆ ਕੇ, ਇਹੋ ਜਿਹਾ ਕੀ ਹੋ ਗਿਆ ਇਹਨੂੰ? ਹਾਏ ਮਾਂ, ਤੂੰ ਹੁਣ ਕਦੇ ਵੀ ਨਹੀਂ ਉੱਠਦੀ। ਮਾਂ, ਮੇਰੇ ਨਾਲ ਇੱਕ ਵਾਰ ਜਾਂਦੀ ਜਾਂਦੀ ਗੱਲ ਤਾਂ ਕਰਕੇ ਜਾ ਤੂੰ। ਮਾਂ, ਬੋਲ ਪੈ ਮੇਰੇ ਨਾਲ। ਮੈਂ ਕਿਹਦੇ ਕੋਲ ਆਇਆ ਕਰੂੰ, ਕਿਹਦੇ ਕੋਲ ਦੁੱਖ ਫੋਲਿਆ ਕਰੂੰ ਤੇਰੇ ਬਿਨਾਂ ਆ ਕੇ?
ਹੁਣ ਤੂੰ ਕਾਹਤੋਂ ਬੋਕੀ ਜਾਨੀ ਹੈ, ਤੂੰ ਕਾਹਤੋਂ ਰੋਈ ਜਾਨੀ ਹੈ ਹੁਣ?
ਭਾਬੀ, ਮੇਰਾ ਕੋਈ ਨਹੀਂ ਸੀਗਾ, ਮੈਂ ਤੇ ਭੱਜ ਕੇ ਮਾਂ ਫੋਨ ਕਰ ਦਿੰਦੀ, ਮੈਂ ਭੱਜ ਕੇ ਮਿਲਣ ਆਇਆ ਕਰਦੀ।
ਕੋਈ ਕਿਉਂ ਨਹੀਂ? ਤੂੰ ਸਾਨੂੰ ਮਿਲਣ ਆ ਜਾ ਕਰੀ।
ਹੁਣ ਮੈਂ ਕਿਹਨੂੰ ਮਿਲਣ ਆਇਆ ਕਰੂੰਗੀ? ਤੂੰ ਤਾਂ ਮੇਰੇ ਨਾਲ ਪਹਿਲਾਂ ਹੀ ਨਹੀਂ ਬੋਲਦੀ ਸੀ।
ਸਾਨੂੰ ਹੋਰ ਕਿਵੇਂ ਬੋਲਿਆ ਕਰਦੇ ਨੇ? ਤੂੰ ਚਾਹ ਦੀ ਘੁੱਟ ਪੀ ਕੇ ਆਪਦੇ ਘਰੇ ਜਾ, ਇੱਥੇ ਊਂ ਨਾ ਬੋਕੀ ਜਾ।
ਮੇਰੇ ਢਿੱਡ 'ਚ ਇਹ ਵਿਜੋਗ ਰਹਿ ਗਿਆ ਵੀ ਮੇਰਾ ਭਰਾ ਵੀ ਨਹੀਂ ਮੇਰੀ ਮਾਂ ਨੂੰ ਮਿਲਿਆ ਨਾ ਮੈਂ ਕੋਈ ਗੱਲ।
ਬਸ ਟਾਈਮ ਨਾਲ ਸਾਰਿਆਂ ਨੇ ਜਾਣਾ, ਬਥੇਰੀਆਂ ਗੱਲਾਂ ਕਰ ਲਈਆਂ ਹੁਣ ਮਾਂ ਨਾਲ।
ਭਾਬੀ, ਤੂੰ ਆ ਜਾਇਆ ਕਰੇਂਗੀ ਮੇਰੇ ਕੋਲੇ?
ਆ ਜਾ ਕਰੂੰਗੀ,
ਕਦੇ ਕਦਾਈ ਤਾਂ ਆ ਜਾਇਆ ਕਰੀ, ਮੇਰੇ ਕੋਲ ਗੇੜਾ ਮਾਰ ਲਿਆ ਕਰੀ।
ਆ ਜਾ ਕਰੂੰਗੀ। ਤੂੰ ਜਾ ਹੁਣ ਆ ਚਾਹ ਦੀ ਘੁੱਟ ਪੀ ਕੇ ਆਪਦੇ ਘਰੇ, ਉੱਥੇ ਉਹੀ ਨਾ ਸੋਗ ਪਾਈ ਜਾ।
ਭਾਬੀ, ਤੂੰ ਮੇਰੇ ਕੋਲ ਕੁਛ ਨਾ ਲੈ ਕੇ ਆਈ, ਤੂੰ ਇਕੱਲਾ ਮੈਨੂੰ ਤੁਹਾਡਾ ਪਿਆਰ ਚਾਹੀਦਾ, ਤੂੰ ਮੇਰੇ ਕੋਲ ਊਂ ਗੇੜਾ ਮਾਰ ਜਿਆ ਕਰੀ ਕਦੇ ਕਦਾਈ।
ਆ ਜਾ ਕਰੂੰਗੀ।
ਮੈਂ ਅੱਜ ਦੀ ਰਾਤ ਤਾਂ ਕੱਟ ਲਾ ਦੇ ਮਾਂ ਵਾਲੇ ਕਮਰੇ 'ਚ, ਕੱਲ੍ਹ ਨੂੰ ਵਗ ਜੂੰਗੀ ਇੱਥੋਂ।
ਜਾ ਚੰਗਾ, ਉੱਧਰ ਪੈ ਜਾ ਜਾ ਕੇ ਆਪਦੀ ਮਾਂ ਵਾਲੇ ਕਮਰੇ 'ਚ ਰੋ ਲਾ ਉਹਨੂੰ ਜਾ ਕੇ।
ਮਾਏ ਪਤਾ ਨਾ ਕੋਈ ਤੇਰੇ ਪਰਦੇਸ ਦਾ, ਮੈਂ ਤਾਂ ਪਿੰਡ ਪਿੰਡ ਛਾਣ ਦਿੱਤਾ ਦੇਸ਼ ਦਾ। ਜਿਹੜੇ ਕਮਰੇ 'ਚ ਫੋਟੋ ਤੇਰੀ ਲੱਗੀ, ਉਹ ਕੁੰਡੀ ਸਾਥੋਂ ਨਹੀਂ ਖੁੱਲਦੀ। ਤੇਰੇ ਚੌਂਕੇ ਵਿੱਚ ਪੈਂਦੇ ਆ ਭੁਲੇਖੇ, ਮਾਂ ਤੂੰ ਤਾਂ ਜਮਾਂ ਨਹੀਂ ਭੁੱਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਤੇ ਇਸ ਨੂੰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ, ਵੱਧ ਤੋਂ ਵੱਧ ਲਾਈਕ ਕਰਿਓ। ਤਾਂ ਸਾਨੂੰ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਸਾਨੂੰ ਪਲੀਜ਼ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ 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 ਜ਼ਿਆਦਾ ਜ਼ਰੂਰਤ ਹੈ। ਪਲੀਜ਼ ਮੈਨੂੰ ਆਪਣਾ ਸਾਥ ਦਿਓ, ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਸ ਤਰ੍ਹਾਂ ਤੁਸੀਂ ਮੈਨੂੰ ਹੁਣ ਪਿਆਰ ਰਹੇ ਹੋ, ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਮੈਨੂੰ ਅੱਗੇ ਤੱਕ ਜ਼ਰੂਰ ਲੈ ਕੇ ਜਾਓਗੇ। ਇੰਨੀ ਬੇਨਤੀ ਕਰਦੀ ਹੋਈ ਜੇ ਕੋਈ ਗਲਤੀ ਹੋਈ ਹੈ ਤਾਂ ਤੁਹਾਡੇ ਵੱਲੋਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।